ਆ ਤੁਸੀਂ ਲਾਈਨ ਦੇਖ ਸਕਦੇ ਹੋ, ਜਿਹੜੀ ਲਾਈਨ ਲਗਾਈ ਹੋਈ ਆ ਪ੍ਰਸ਼ਾਸਨ ਵੱਲੋਂ। ਇਹ ਲਾਈਨ ਜਿਹੜੀ ਕੋਈ ਵੀ ਜਿਹੜਾ ਕ੍ਰਾਸ ਕਰੇਗਾ, ਉਸ ਦਾ ਜਿਹੜਾ ਚਲਾਨ ਜਿਹੜਾ ਵਾ ਉਹ ਕੈਮਰੇ ਥਰੂ ਜਿਹੜਾ ਉਹਨਾਂ ਦੇ ਘਰ ਪਹੁੰਚੇਗਾ ਜਾਂ ਉਹਨਾਂ ਦੇ ਮੋਬਾਈਲ ਦੇ ਉੱਤੇ ਪਹੁੰਚ ਜਾਏਗਾ। ਤਸਵੀਰਾਂ ਦੇਖ ਸਕਦੇ ਹੋ।
ਇਹ ਸਾਰੇ ਕੈਮਰੇ ਸਟਾਰਟ ਹੋ ਗਏ। ਕੱਲ ਤੋਂ ਉਨੱਤੀ ਤਰੀਕ ਤੋਂ ਆਨਲਾਈਨ Challan ਸ਼ੁਰੂ ਹੋ ਜਾਣਗੇ। ਜਿਹੜਾ ਰੈੱਡ ਜੰਪ ਕਰੂਗਾ, ਜੈਬਰਾ ਲਾਈਨ ਤੋਂ ਅੱਗੇ ਆਊਗਾ, ਉਹਦਾ ਆਟੋਮੈਟਿਕ Challan ਹੋਊਗਾ।
ਦੋਸਤੋ, ਕੱਲ ਤੋਂ Jalandhar ਦੇ ਵਿੱਚ ਜਿਹੜੇ ਆਨਲਾਈਨ Challan ਆ, ਕੈਮਰਿਆਂ ਦੇ ਥਰੂ ਜਿਹੜੇ Challan ਜਿਹੜੇ ਉਹ ਪ੍ਰਸ਼ਾਸਨ ਜਿਹੜਾ ਸ਼ੁਰੂ ਕਰਨ ਜਾ ਰਿਹਾ ਵਾ। ਕੱਲ ਉਨੱਤੀ ਸਤੰਬਰ ਆ। ਤੁਸੀਂ ਆ ਦੇਖ ਸਕਦੇ ਹੋ, ਲਾਈਨਾਂ ਜਿਹੜੀਆਂ ਦਿਖਾ ਰਿਹਾ ਤੁਹਾਨੂੰ। ਇਸ ਲਾਈਨਾਂ ਦੇ ਉੱਤੋਂ ਜਿਹੜਾ ਕੋਈ ਵੀ ਵਾਹਨ ਜਿਹੜਾ ਅੱਗੇ ਨਿਕਲੇਗਾ, ਕੋਈ ਵੀ ਗੱਡੀ ਆ, ਕੋਈ ਵੀ ਆਟੋ ਆ, ਕੋਈ ਵੀ ਸਕੂਟਰ ਵਾਲਾ ਵਾ, ਤੁਹਾਨੂੰ ਦਿਖਾ ਦਿੰਦੇ ਆ ਲਾਈਨਾਂ ਦੁਬਾਰਾ। ਤੁਸੀਂ ਆਹ ਲਾਈਨ ਦੇਖ ਸਕਦੇ ਹੋ, ਇਸ ਤੋਂ ਕੋਈ ਵੀ ਅੱਗੇ ਨਿਕਲੇਗਾ ਜਿਹੜਾ ਉਸ ਦਾ Challan ਜਿਹੜਾ ਉਹ ਕੈਮਰੇ ਤੁਹਾਨੂੰ ਦਿਖਾ ਦਿੰਦੇ ਆ, ਸਾਹਮਣੇ ਜਿਹੜੇ ਕੈਮਰੇ ਲੱਗੇ ਹੋਏ ਆ ਤੇ ਕਲੋਜ਼ ਕਰਕੇ ਤਸਵੀਰਾਂ ਦਿਖਾਉਂਦੇ। ਜਿਹੜਾ ਪੂਰਾ ਪ੍ਰੋਜੈਕਟ ਇਸ ਟਾਈਮ ਜਿਹੜਾ ਰੈਡੀ ਕਰ ਦਿੱਤਾ ਗਿਆ ਵਾ ਪ੍ਰਸ਼ਾਸਨ ਵੱਲੋਂ। ਤੇ ਇਹ ਜਿਹੜਾ ਲਾਈਨ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ, ਇਸ ਲਾਈਨ ਦੇ ਉੱਤੋਂ ਕੋਈ ਵੀ ਜਿਹੜਾ ਵਾਹਨ ਆ, ਸਕੂਟਰ ਆ, ਕਾਰ ਆ, ਕੋਈ ਵੀ ਆ, ਉਹ ਇਸ ਤੋਂ ਅੱਗੇ ਜਿਹੜਾ ਨਿਕਲੇਗਾ, ਉਸ ਦਾ Challan ਜਿਹੜਾ ਕੈਮਰੇ ਦੇ ਥਰੂ ਜਿਹੜਾ ਉਹ ਆਪਣੇ ਘਰ ਪਹੁੰਚ ਜਾਏਗਾ ਜਾਂ ਉਹਨਾਂ ਦੇ ਮੋਬਾਈਲ ਦੇ ਉੱਤੇ ਜਿਹੜਾ ਪਹੁੰਚ ਜਾਏਗਾ। ਇਸ ਦੀ ਜਿਹੜੀ ਪੂਰੀ ਸਕਰੀਨਿੰਗ ਆ, ਉਹ ਆਪਣੇ Jalandhar ਬੱਸ ਸਟੈਂਡ ਦੇ ਕੋਲ ਇਸ ਦੀ ਜਿਹੜੀ ਕਰ ਦਿੱਤੀ ਗਈ ਹੈ। ਉੱਥੇ ਸਾਡਾ ਜਿਹੜਾ ਪ੍ਰੀਵਿਊ ਦੇਖਿਆ ਜਾਏਗਾ, ਇਸ ਤਰ੍ਹਾਂ Challan ਜਿਹੜੇ ਕੱਟੇ ਜਾਣਗੇ। ਆਹ ਤੁਹਾਨੂੰ ਤਸਵੀਰਾਂ ਦੁਬਾਰਾ ਦਿਖਾ ਦਿੰਦੇ ਆ। ਇਹ ਜਿਹੜੀ ਕੱਲ ਪ੍ਰਸ਼ਾਸਨ ਵੱਲੋਂ ਲਾਈਨਾਂ ਜਿਹੜੀਆਂ ਲਗਾਈਆਂ ਗਈਆਂ ਵਾ, ਇਸ ਤੋਂ ਅੱਗੇ ਕੋਈ ਵੀ ਜਿਹੜਾ ਵਾਹਨ, ਜਿਹੜਾ ਸਕੂਟਰ ਹੋ ਗਿਆ, ਐਕਟਿਵਾ ਹੋ ਗਈ, ਗੱਡੀ ਹੋ ਗਈ, ਬੱਸ ਹੋ ਗਈ, ਕੋਈ ਵੀ ਜਿਹੜਾ ਇਸ ਤੋਂ ਅੱਗੇ ਨਿਕਲੇਗਾ, ਉਸ ਦਾ Challan ਜਿਹੜਾ ਉਹ ਕੱਢ ਦਿੱਤਾ ਜਾਏਗਾ। ਤੁਹਾਨੂੰ ਦੁਬਾਰਾ ਤਸਵੀਰਾਂ ਦਿਖਾ ਦਿੰਦੇ ਕਲੋਜ਼ ਕਰਕੇ। ਇਹ ਲਾਈਨਾਂ ਜਿਹੜੀਆਂ ਲਗਾਈਆਂ ਗਈਆਂ ਪ੍ਰਸ਼ਾਸਨ ਵੱਲੋਂ ਤੇ ਇਸੇ ਜਰੀਏ ਹੀ ਜਿਹੜਾ ਇਹਨੂੰ ਕੋਈ ਕ੍ਰੋਸ ਕਰੇਗਾ, ਉਸ ਦਾ Challan ਜਿਹੜਾ ਉਹ ਕੱਟਿਆ ਜਾਏਗਾ। ਆ ਤੁਸੀਂ ਲਾਈਨ ਦੇਖ ਸਕਦੇ ਹੋ, ਜਿਹੜੀ ਲਾਈਨ ਲਗਾਈ ਹੋਈ ਆ ਪ੍ਰਸ਼ਾਸਨ ਵੱਲੋਂ। ਇਹ ਲਾਈਨ ਜਿਹੜੀ ਕੋਈ ਵੀ ਜਿਹੜਾ ਕ੍ਰੋਸ ਕਰੇਗਾ, ਉਸ ਦਾ ਜਿਹੜਾ Challan ਜਿਹੜਾ ਵਾ ਉਹ ਕੈਮਰੇ ਥਰੂ ਜਿਹੜਾ ਉਹਨਾਂ ਦੇ ਘਰ ਪਹੁੰਚੇਗਾ ਜਾਂ ਉਹਨਾਂ ਦੇ ਮੋਬਾਈਲ ਦੇ ਉੱਤੇ ਪਹੁੰਚ ਜਾਏਗਾ। ਤਸਵੀਰਾਂ ਦੇਖ ਸਕਦੇ ਹੋ, ਉਹ ਸਾਹਮਣੇ ਕੈਮਰੇ ਜਿਹੜੇ ਲੱਗ ਚੁੱਕੇ ਆ, ਸਾਰਾ ਪੂਰੀ ਤਿਆਰੀ ਹੋ ਚੁੱਕੀ ਆ। ਕੱਲ ਤੋਂ ਜਿਹੜੇ ਚਲਾਨਾਂ ਦਾ ਜਿਹੜਾ ਸਿਲਸਿਲਾ ਵਾ ਉਹ ਜਾਰੀ ਰਹੇਗਾ ਤੇ ਸਾਡੇ ਡੀਜੀਪੀ ਸਾਹਿਬ ਇੱਥੇ Jalandhar ਆ ਰਹੇ ਆ, ਉਹੀ ਸਾਰਾ ਦੇਖ ਰਹੇ। ਦੁਬਾਰਾ ਤੁਹਾਨੂੰ ਲਾਈਨ ਦਿਖਾ ਦਿੰਦੇ ਆ। ਆਹ ਲਾਈਨ ਦੇਖ ਸਕਦੇ ਹੋ ਤੁਸੀਂ, ਇਹ ਲਾਈਨ ਲਗਾ ਦਿੱਤੀ ਆ। ਅਗਰ ਕੋਈ ਵੀ ਇਹ ਲਾਈਨ ਕ੍ਰੋਸ ਕਰਦਾ ਤਾਂ ਉਸ ਦਾ Challan ਜਿਹੜਾ ਉਹ ਘਰ ਪਹੁੰਚੇਗਾ। ਤੇ ਸਾਡੇ ਨਾਲ ਅਹ, ਮੁਲਾਜ਼ਮ ਮੌਜੂਦ ਨੇ, ਉਹਨਾਂ ਤੋਂ ਸਾਰੀ ਜਾਣਕਾਰੀ ਲੈਣੇ। ਸਰ, ਹੈ ਕਿ ਜਿਹੜੇ ਕੱਲ ਤੋਂ ਜਿਹੜੇ Challan ਜਿਹੜੇ ਆਨਲਾਈਨ ਕੱਟ ਹੋਊਗੇ, ਕੈਮਰੇ ਸਾਰੇ ਸਟਾਰਟ ਹੋ ਗਏ ਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਸਾਰੇ ਕੈਮਰੇ ਸਟਾਰਟ ਹੋ ਗਏ। ਕੱਲ ਤੋਂ ਉਨੱਤੀ ਤਰੀਕ ਤੋਂ ਆਨਲਾਈਨ Challan ਸ਼ੁਰੂ ਹੋ ਜਾਣਗੇ। ਜਿਹੜਾ ਰੈੱਡ ਜੰਪ ਕਰੂਗਾ, ਜੈਬਰਾ ਲਾਈਨ ਤੋਂ ਅੱਗੇ ਆਊਗਾ, ਉਹਦਾ ਆਟੋਮੈਟਿਕ Challan ਹੋਊਗਾ।
ਤੇ ਸਰ, ਇਹਨਾਂ ਨੂੰ ਪਹਿਲਾਂ ਕੋਈ ਜਾਣਕਾਰੀ ਵੀ ਦਿੱਤੀ ਗਈ ਹੈ ਲੋਕਾਂ ਨੂੰ ਇਸ ਬਾਰੇ ਕੋਈ ਵੀ?
ਹਾਂਜੀ ਹਾਂਜੀ, ਰੋਜ਼ ਆ ਰਿਹਾ ਜੀ, ਆਪਣੇ ਚੈਨਲ ਦੇ ਉੱਤੇ ਆਈ ਜਾਂਦਾ, ਕਿਸੇ ਨਾ ਕਿਸੇ ਚੈਨਲ ਸਾਰੇ ਦੱਸੀ ਜਾ ਰਹੇ।
ਤੇ ਕਿਸ ਤਰ੍ਹਾਂ ਜਿਹੜੇ Challan ਜਿਹੜੇ ਕੱਟੇ ਆ, ਇਹਨਾਂ ਦੀ ਜਿਹੜੀ ਸਕਰੀਨਿੰਗ ਕਿੱਥੇ ਲੱਗੀ ਹੋਈ ਹੈ ਸਾਰੀ ਇਹ?
ਇਹਨਾਂ ਦੀ ਸਾਰੇ ਦੀ ਕੰਟਰੋਲ ਰੂਮ ਦੇ ਉੱਤੇ ਲੱਗਿਆ ਜੀ ਸਾਰੀ ਸਕਰੀਨ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਜਿੱਦਾਂ ਇਹਨਾਂ ਦੇ Challan ਜਿਹੜੇ ਕੱਟ ਹੋਊਗੇ, ਸਿੱਧਾ ਉੱਥੇ ਚੈੱਕ ਕੀਤਾ ਜਾਊਗਾ ਪਹਿਲਾਂ?
ਹਾਂਜੀ, ਉੱਥੇ ਚੈੱਕ ਕੀਤੇ, ਉੱਥੋਂ ਆਟੋਮੈਟਿਕ Challan ਹੋਣਗੇ।
ਤੇ ਕੱਲ ਤੋਂ ਮਤਲਬ ਕਿ ਇਹ ਸਾਰਾ ਉਨੱਤੀ ਤਰੀਕ ਤੋਂ ਸਾਰਾ ਸ਼ੁਰੂ ਹੋ ਜਾਏਗਾ?
ਉਨੱਤੀ ਤਰੀਕ ਤੋਂ ਸਾਰਾ ਸ਼ੁਰੂ ਹੋ ਰਿਹਾ ਜੀ।
ਤੇ ਤੁਸੀਂ ਦੇਖ ਸਕਦੇ ਹੋ, ਪੂਰੀ ਇਸ ਟਾਈਮ ਤਿਆਰੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਜਿਹੜੇ ਆਨਲਾਈਨ Challan ਜਿਹੜੇ ਤੁਹਾਡੇ ਘਰ ਪਹੁੰਚਣਗੇ, ਜਿਹੜੀਆਂ ਲਾਈਨਾਂ ਲਗਾ ਦਿੱਤੀਆਂ ਗਈਆਂ ਪ੍ਰਸ਼ਾਸਨ ਵੱਲੋਂ।
ਤੇ ਕੋਈ ਵੀ ਗੱਡੀ ਆ, ਬੱਸ ਆ, ਗੱਡੀ ਆ, ਕਾਰ ਆ, ਐਕਟਿਵਾ, ਉਹ ਅਗਰ ਕੋਈ ਵੀ ਲਾਈਨ ਕ੍ਰਾਸ ਕਰਦਾ ਤਾਂ ਉਹਦਾ ਜਿਹੜਾ ਚਲਾਨ ਆ ਉਹ ਉਹਨਾਂ ਦੇ ਘਰ ਪਹੁੰਚੇਗਾ ਜਾਂ ਉਹਨਾਂ ਦੇ ਫੋਨ ਤੇ ਪਹੁੰਚੇਗਾ। ਕੈਮਰਾਮੈਨ ਮਿੰਕੂ ਅਟਵਾਲ ਦੇ ਨਾਲ ਸਨੀ ਥੋਤਾ ਦੀ ਖਾਸ ਰਿਪੋਰਟ।